ਹਾਂਜੀ ਦੋਸਤੋ, Kudrat Dairy Farm Dr Sukhchain Singh ਤੇ ਤੁਹਾਡਾ ਸਾਰਿਆਂ ਦਾ ਸਵਾਗਤ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਬਹੁਤ ਸਾਰੇ ਵੀਰਾਂ ਦੇ ਮੈਸੇਜ ਵੀ ਆਏ ਹੋਏ ਨੇ, ਫੋਨ ਵੀ ਵੀਰ ਕਰਦੇ ਆ ਵੀ ਸਾਡੀ ਮੱਝ ਸੂਈ ਏ ਤੇ ਉਹ ਬੱਚੇ ਵੱਲ ਨਹੀਂ ਦੇਖਦੀ, ਬੱਚਾ ਭੁੱਲ ਜਾਂਦੀ ਏ। ਸੋ ਜਦੋਂ ਕੁਦਰਤੀ ਗੱਲ ਏ, ਜਦੋਂ ਤੁਹਾਡੀ ਮੱਝ ਬੱਚੇ ਦਾ ਮੋਹ ਨਹੀਂ ਕਰੇਗੀ, ਬੱਚੇ ਨੂੰ ਥੱਲੇ ਨਹੀਂ ਲਵਾਏਗੀ, ਤਾਂ ਉਹਨੇ ਪੂਰੀ ਤਰ੍ਹਾਂ ਪਸਮਣਾ ਨਹੀਂਗਾ, ਕਿਉਂਕਿ ਉਹਦੇ ਹਾਰਮੋਨ ਨਹੀਂ ਚੇਂਜ ਹੋਣੇ ਤੇ ਉਹਨੇ ਪ੍ਰੋਪਰ ਦੁੱਧ ਨਹੀਂ ਦੇਣਾਗਾ। ਇਹ ਬਹੁਤ ਵੱਡੀ ਗੱਲ ਹੈਗੀ ਏ। ਸੋ ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਸੀਗਾ ਵੀ ਮੱਝ ਜਿਹੜੀ ਆਪਾਂ ਆਪ ਨਹੀਂ ਸਵਾਉਣੀ, ਅੰਦਰ ਹੱਥ ਨਹੀਂ ਮਾਰਨਾ, ਸਾਰੀਆਂ ਗੱਲਾਂ। ਸੋ ਅੱਜ ਮੈਂ ਤੁਹਾਨੂੰ ਦੱਸਣਾ ਵੀ ਜਿਹੜੀ ਮੱਝ ਸੂ ਕੇ ਬੱਚਾ ਭੁੱਲ ਜਾਂਦੀ ਏ, ਉਹਨੂੰ ਬੱਚਾ ਆਪਾਂ ਕਿਵੇਂ ਲਾਉਣਾ ਹੈ। ਫਿਰ ਮੈਂ ਤੁਹਾਨੂੰ ਇੱਕ ਇਹ ਵੀ ਗੱਲ ਦੱਸਣੀ, ਇਹਦੇ ਨਾਲ ਦਾ ਹੀ ਟੌਪਿਕ ਏ, ਉਹ ਦੁਬਾਰਾ ਕਰਾਂਗੇ ਵੀਡੀਓ, ਵੀ ਜਿਹੜੇ ਕਈ ਸ਼ੈਤਾਨ ਲੋਕ ਬੱਚਾ ਲਾ ਕੇ ਮੱਝ ਵੇਚ ਦਿੰਦੇ ਆ, ਉਹਦੀ ਆਪਾਂ ਕਿਵੇਂ ਪਛਾਣ ਕਰਨੀ ਏ, ਉਹ ਬਾਅਦ ਦੀ ਗੱਲ ਏ। ਸੋ ਪਹਿਲਾਂ ਆਪਾਂ ਗੱਲ ਕਰਨੀ ਏ ਵੀ ਜਿਹੜੀ ਮੱਝ ਬੱਚਾ ਨਹੀਂ ਲੈਂਦੀ। ਸੋ ਦੋਸਤੋ, ਕਰਨਾ ਕੀ ਏ, ਜਿਹੜੀ ਤੁਹਾਡੀ ਮੱਝ ਸੂਈ ਏ, ਸੂਣ ਤੋਂ ਬਾਅਦ ਉਹ ਬੱਚਾ ਨਹੀਂ ਲੈਂਦੀ। ਸੋ ਦੋਸਤੋ, ਉਹਦਾ ਇੱਕ ਬਹੁਤ ਵਧੀਆ ਮੈਥਡ ਏ। ਇਹ ਤੁਸੀਂ ਕੀ ਕਰਨਾ ਵੀ ਆਹ ਜਿਹੜੇ ਹੁੰਦੇ ਇੱਥੇ ਆਪਣੇ ਹੁੰਦੇ ਆ ਵਲਵਰ ਲਿਪਸ, ਜਿਹਨੂੰ ਆਪਾਂ ਬਾਥਰੂਮ ਵਾਲਾ ਜਗ੍ਹਾ ਕਹਿ ਦਿੰਦੇ ਆ। ਸੋ ਇਹਦੇ ਦੋਸਤੋ ਇੱਥੇ ਆਪਣਾ ਸਰਵਿਕਸ ਹੁੰਦੀ ਆ, ਇਹਦੇ ਨਾਲ ਜੇ ਕਰਕੇ ਸਰਵਿਕਸ ਦੇ ਵਿੱਚ ਨਾ ਇੱਥੇ ਆਪਣਾ ਥੱਲੇ ਆ ਬਾਥਰੂਮ ਵਾਲਾ ਬਲੈਡਰ ਹੁੰਦਾ, ਉੱਤੇ ਦੋਸਤੋ ਆਹ ਗੋਹੇ ਵਾਲਾ ਰੈਕਟਮ ਹੁੰਦਾ। ਇਹ ਚੀਜ਼ ਹੁੰਦੀ ਏ ਬਿਲਕੁਲ ਵਿਚਾਲੇ। ਆਹ ਰੈਕਟਮ ਕਰ ਲਓ, ਆਹ ਬਲੈਡਰ ਕਰ ਲਓ ਤੇ ਆਹ ਕਰ ਲਓ ਯੂਟਰਸ। ਸੋ ਦੋਸਤੋ, ਤੁਸੀਂ ਕਰਨਾ ਕੀ ਏ, ਤੁਸੀਂ ਥੋੜੇ ਜਿਹੇ ਆਪਣਾ ਛੋਲੇ ਲੈਣੇ ਆ ਭਿਉਂ ਕੇ, ਥੋੜੇ ਜਿੰਨੇ ਕੁ ਮੰਨ ਕੇ ਚੱਲੋ 50 ਗ੍ਰਾਮ ਜਿਹੜੇ ਛੋਲੇ ਤੁਸੀਂ ਲੈ ਲੈਣੇ ਆ ਭਿਉਂ ਕੇ, ਦੇਸੀ ਛੋਲੇ ਤੁਸੀਂ ਲੈ ਲੈਣੇ ਆ ਭਿੱਜੇ ਹੋਏ। ਦੋਸਤੋ, ਭਿੱਜੇ ਹੋਏ ਛੋਲੇ ਲੈ ਕੇ 50 ਗ੍ਰਾਮ, ਉਹਨਾਂ ਦੇ ਵਿੱਚ ਹੀ 50 ਗ੍ਰਾਮ ਜਿਹੜਾ ਗੁੜ ਏ ਕੁੱਟ ਕੇ ਉਹਨਾਂ ਦੀ ਇੱਕ ਗੰਢ ਬੰਨ੍ਹ ਕੇ ਨਾ ਦੋਸਤੋ, ਤੁਸੀਂ ਗੰਢ ਬੰਨ੍ਹ ਕੇ ਤੇ ਕੱਪੜੇ ਦੇ ਵਿੱਚ, ਕੱਪੜਾ ਤੁਹਾਡਾ ਬਿਲਕੁਲ ਸਾਫ਼ ਹੋਣਾ ਚਾਹੀਦਾ, ਜਿੱਦਾਂ ਮੇਰੇ ਪਰਨਾ ਬੰਨ੍ਹਿਆ ਕਾਟਨ ਦਾ, ਉਹਦੇ ਵਿੱਚ ਗੰਢ ਬੰਨ੍ਹ ਕੇ ਤੁਸੀਂ ਹੱਥ ਦੇ ਦਸਤਾਨਾ ਪਾ ਕੇ ਇੱਕ ਉਹਦੇ ਨਾਲ ਲੰਮੀ ਜਿਹੀ ਰੱਸੀ ਬੰਨ੍ਹ ਲੈਣੀ ਕਿ ਅੰਦਰ ਨਾ ਜਾਵੇ। ਉਹ ਤੁਸੀਂ ਇੱਥੇ ਜਿਹੜਾ ਆਹ ਅੰਦਰ ਪਿਸ਼ਾਬ ਵਾਲੀ ਜਗ੍ਹਾ ਤੇ ਹੱਥ ਪਾ ਕੇ ਇੱਥੇ ਮੂੰਹ ਅੱਗੇ ਰੱਖ ਦੇਣੇ ਦੋਸਤੋ। ਆਪਦੀ ਜਿਹੜੀ ਤੁਹਾਡੀ ਮੱਝ ਤਾਜ਼ੀ ਸੂਈ ਏ, ਉਹਦੇ ਇੱਥੇ ਮੂੰਹ ਅੱਗੇ ਰੱਖ ਕੇ ਆਹ ਰੱਸੀ ਇੱਕ ਆਪਾਂ ਬਾਹਰ ਰੱਖ ਲੈਣੀ ਏ। ਜਦੋਂ ਦੋਸਤੋ ਇਹ ਘੰਟਾ ਕੁ ਰਹਿ ਗਿਆ ਅੰਦਰ, ਮੱਝ ਦੇ ਕੋਲੇ ਧਿਆਨ ਰੱਖਣਾ, ਕੋਲੇ ਖੜਨਾ, ਘੰਟਾ ਇੱਕ ਬਹੁਤ ਏ। ਜਦੋਂ ਇਹ ਘੰਟਾ ਅੰਦਰ ਰਹਿ ਗਿਆ, ਉਸ ਤੋਂ ਬਾਅਦ ਜਿਹੜੀ ਮੱਝ ਦਾ ਤੁਹਾਡੀ ਦਾ ਬੱਚਾ ਹੈ, ਉਸ ਬੱਚੇ ਨੂੰ ਚੰਗੀ ਤਰ੍ਹਾਂ ਨੁਹਾ ਕੇ ਸਾਫ਼ ਕਰਕੇ, ਸੋ ਦੋਸਤੋ ਉਹ ਜਿਹੜਾ ਇਹਦੇ ਚੋਂ ਕੱਪੜਾ ਖਿੱਚ ਕੇ ਕੱਢ ਕੇ ਬਾਹਰ, ਜਿਹੜਾ ਇਹਦੇ ਵਿੱਚ ਗੁੜ ਤੇ ਛੋਲੇ ਸੀਗੇ ਬੱਚੇ ਤੇ ਮਲ ਕੇ, ਕੁਛ ਉਹ ਤੁਹਾਡੀ ਮੱਝ ਦੀਆਂ ਦੁੱਧ ਦੀਆਂ ਧਾਰਾਂ ਨੇ ਉਹ ਬੱਚੇ ਉੱਤੇ ਮਾਰ ਕੇ ਤੁਸੀਂ ਥੱਲੇ ਕਰ ਦਿਓ, ਤੁਹਾਡੀ ਜਿਹੜੀ ਮੱਝ ਏ ਉਹ ਬੱਚਾ ਉਸੇ ਵੇਲੇ ਲੈ ਲੇਗੀ। ਬਿਲਕੁਲ ਸੌਖਾ ਤੇ ਆਸਾਨ ਤਰੀਕਾ, ਐਵੇਂ ਕਿਸੇ ਨੂੰ ਪੈਸੇ ਦੇਣ ਦੀ ਲੋੜ ਨਹੀਂ। ਕੋਈ ਕਹਿੰਦਾ ਜੀ ਮੈਂ ਬੱਚਾ ਲਾਉਣ ਦਾ 2000 ਰੁਪਈਆ ਲਊਂਗਾ, ਕੋਈ ਕਹਿੰਦਾ ਜੀ 1500 ਲਊਂਗਾ।
ਇਹ ਤੁਸੀਂ ਕੰਮ ਆਪ ਹੀ ਕਰ ਲੈਣਾ, ਕੰਮ ਜ਼ਿਆਦਾ ਔਖਾ ਨਹੀਂਗਾ। ਪਿਸ਼ਾਬ ਵਾਲੀ ਜਗ੍ਹਾ ਥੋੜ੍ਹਾ ਜਿਹਾ ਅੱਗੇ ਤੁਸੀਂ ਜਾਓਗੇ, ਇੱਥੇ ਆਹ ਸਰਵਿਕਸ ਹੁੰਦੀ ਏ, ਇਹਦੇ ਵਿੱਚ ਮੂੰਹ ਅੱਗੇ ਤੁਸੀਂ ਰੱਖ ਲੈਣੇ ਨੇ ਛੋਲੇ ਤੇ ਗੁੜ। ਮੈਂ ਤੁਹਾਨੂੰ ਦੁਬਾਰਾ ਦੱਸ ਦਿੰਦਾ, ਭਿਉਂ ਕੇ, ਕੁੱਟ ਕੇ, ਸੋ ਥੋੜ੍ਹੀ ਜਿਹੀ ਗੰਢ ਬੰਨ੍ਹ ਕੇ ਉਹਦੀ ਇੱਕ ਰੱਸੀ ਬਾਹਰ ਲਮਕਾ ਲੈਣੀ ਏ। ਇਹ ਖਿੱਚ ਕੇ ਘੰਟੇ ਬਾਅਦ ਜਿਹੜਾ ਤੁਹਾਡਾ ਬੱਚਾ ਹੈ, ਪਹਿਲਾਂ ਬੱਚੇ ਨੂੰ ਨਵ੍ਹਾਉਣਾ ਹੈ। ਇੱਥੇ ਵੀ ਹੁਣ ਕਈ ਵੀਰ ਬੜੀ ਗਲਤੀ ਕਰਦੇ ਆ, ਬੱਚੇ ਨੂੰ ਨਵ੍ਹਾਉਂਦੇ ਹੈ ਨਹੀਂ, ਉਵੇਂ ਮਲ ਦਿੰਦੇ ਆ। ਉਹਦੇ ਉੱਤੇ ਜਦੋਂ ਪਿਸ਼ਾਬ ਡੁੱਲ੍ਹਿਆ ਹੋਇਆ, ਗੋਹਾ ਲੱਗਾ ਹੋਇਆ, ਤੁਹਾਡੀ ਮੱਝ ਨੇ ਅਪਰੋਕਸੀਮੇਟਲੀ ਇਹਨੂੰ ਚੱਟਣਾ ਹੀ ਨਹੀਂਗਾ। ਉਹਨੂੰ ਇੱਕ ਵਾਰੀ ਫਰੈਸ਼ ਕਰ ਲੈਣਾ। ਫਰੈਸ਼ ਕਰਕੇ ਉਹਦੇ ਉੱਤੇ ਆਹ ਜਿਹੜਾ ਗੁੜ ਤੇ ਚਣੇ ਆ, ਇਹ ਕੁੱਟ ਕੇ ਮਲ ਦੇਣੇ ਆ। ਮਲਣ ਤੋਂ ਬਾਅਦ ਜਿਹੜੀਆਂ ਮੱਝ ਦੀਆਂ ਧਾਰਾਂ ਨੇ, ਔਖੇ ਸੌਖੇ ਹੋ ਕੇ 10-12 ਧਾਰਾਂ ਉੱਤੇ ਮਾਰ ਕੇ ਮੱਝ ਦੇ ਅੱਗੇ ਕਰ ਦਿਓ। ਸੋ ਤੁਹਾਡੀ ਜਿਹੜੀ ਮੱਝ ਏ, ਉਹ ਬੱਚਾ ਲੈ ਲਵੇਗੀ। ਸੋ ਇਹ ਬਹੁਤ ਵਧੀਆ ਆਸਾਨ ਤਰੀਕਾ ਤੁਹਾਨੂੰ ਮੈਂ ਦੱਸਿਆ। ਸੋ ਹੁਣ ਤੁਹਾਨੂੰ ਮੈਂ ਦੱਸਾਂਗਾ ਅਗਲੀ ਵੀਡੀਓ 'ਚ ਵੀ ਜਿਹੜੀ ਮੱਝ ਨੂੰ ਬੱਚਾ ਲੱਗਾ ਹੁੰਦਾ, ਕਈ ਸ਼ੈਤਾਨ ਲੋਕ ਤੋਕੜਾਂ ਮੱਝਾਂ ਲੈ ਕੇ ਬੱਚਾ ਲਾਉਂਦੇ ਆ, ਉਹ ਬੱਚੇ ਦੀ ਆਪਾਂ ਪਛਾਣ ਕਿਵੇਂ ਕਰਨੀ ਏ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਆ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਵੀ ਕਰੋ। ਸੋ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਸੋ ਮੇਰਾ ਚੈਨਲ Kudrat Dairy Farm Dr Sukhchain Singh subscribe ਕਰ ਲਓ। ਸੋ ਸਾਰਿਆਂ ਦਾ ਬਹੁਤ ਧੰਨਵਾਦ ਪਿਆਰ ਸਤਿਕਾਰ ਦੇਣ ਲਈ। ਸੋ ਅੱਗੇ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ thank you so much.